ਦੇਖੋ, ਸਾਰਿਆਂ ਨੂੰ ਪਤਾ ਵੀ punjab ਦੇ ਵਿੱਚ ਪਿਛਲੇ ਦਿਨੀਂ ਬਹੁਤ ਜ਼ਿਆਦਾ ਹੜ੍ਹਾਂ ਨੇ ਤਬਾਹੀ ਹੈ ਜਿਹੜੀ ਮਚਾਈ ਆ, ਜਿਹਦੇ ਵਿੱਚ ਘੱਟੋ ਘੱਟ 2300 ਪਿੰਡ ਔਰ 5 ਲੱਖ ਏਕੜ ਜਿਹੜੀ ਜ਼ਮੀਨ ਆ ਉਹ ਪਾਣੀ 'ਚ ਵਹਿ ਗਈ ਹੈ ਔਰ ਬਹੁਤ ਵੱਡਾ ਨੁਕਸਾਨ ਹੋਇਆ। ਪਿੰਡਾਂ ਦੇ ਪਿੰਡ ਹੜ੍ਹ ਗਏ, ਨਾ ਮੰਜੇ ਰਹੇ, ਨਾ ਬਿਸਤਰੇ ਰਹੇ, ਨਾ ਭੇਡ ਬੱਕਰੀਆਂ ਰਹੀਆਂ, ਨਾ ਮੱਝਾਂ ਰਹੀਆਂ, ਨਾ ਗਾਵਾਂ, ਅਤੇ ਕੁਛ ਵੀ ਨਹੀਂ ਰਿਹਾ, ਸਾਰਾ ਕੁਝ ਹੜ੍ਹ ਗਿਆ। ਲੇਕਿਨ punjab ਦੇ ਬਹਾਦਰ ਲੋਕ ਨੇ, ਉਹ ਕਦੇ ਡਿੱਗਦੇ ਨੇ, ਕਦੇ ਉੱਠਦੇ ਨੇ ਅਤੇ ਉੱਠ ਜਾਂਦੇ ਨੇ, ਡਿੱਗਦੇ ਨੇ ਅਤੇ ਉੱਠ ਜਾਂਦੇ ਨੇ। ਔਰ punjab ਦੇ ਵਿੱਚ, punjab ਦੀ ਮਿੱਟੀ ਦੇ ਵਿੱਚ ਸੇਵਾ ਜਿਹੜੀ ਉਹ ਛਿਪੀ ਹੋਈ ਆ। ਸੇਵਾਦਾਰ ਨੇ ਸਾਰੇ ਜਣੇ, ਔਰ ਜਦੋਂ ਕੋਈ ਇੱਦਾਂ ਦੀ ਆਫਤ ਆਉਂਦੀ ਆ ਤਾਂ ਸਾਰੇ ਇੱਕੋ ਦਮ ਸਾਰੇ ਇਕੱਠੇ ਹੋ ਕੇ ਉਸ ਆਫਤ ਦਾ ਮੁਕਾਬਲਾ ਜਿਹੜਾ ਕਰਦੇ ਨੇ। ਉਹ ਸਾਰਾ punjab ਨਹੀਂ, ਬਾਹਰ ਤੋਂ ਵੀ ਜਿਹੜੇ ਪੰਜਾਬੀ ਬੈਠੇ ਨੇ ਉਹ ਰਾਹਤ ਸਮੱਗਰੀ ਬਹੁਤ ਭੇਜ ਰਹੇ ਨੇ। ਕੋਈ ਪੈਸਾ ਭੇਜ ਰਿਹਾ, ਕੋਈ ਟਰੈਕਟਰ ਭੇਜ ਰਿਹਾ, ਕੋਈ ਬਿਸਤਰੇ ਭੇਜ ਰਿਹਾ, ਕੋਈ ਮੰਜੇ ਭੇਜ ਰਿਹਾ, ਕੋਈ ਖਾਣ ਦਾ ਸਮਾਨ ਭੇਜ ਰਿਹਾ, ਕੋਈ ਦਵਾਈਆਂ ਭੇਜ ਰਿਹਾ। ਜਿਹਦੀ ਜਿਹਦੀ ਜਿੱਦਾਂ ਜਿੱਦਾਂ ਜ਼ਰੂਰਤ ਹੈ, ਐਡਮਿਨਿਸਟ੍ਰੇਸ਼ਨ ਜੋ ਜੋ ਕਹਿੰਦੀ ਆ, ਡਿਮਾਂਡ ਕਰਦੀ ਆ, ਉੱਦਾਂ ਹੀ ਉੱਥੇ ਸਮਾਨ ਆ ਜਿਹੜਾ ਉਹ ਲੋਕ ਭੇਜ ਰਹੇ ਆ। ਅਸੀਂ ਵੀ, ਸਾਡੇ ਵੀ, ਮੇਰੀ ਜਿਹੜੀ ਗਰੁੱਪ ਦੇ ਬੰਦੇ ਨੇ, ਤਿਲ ਫੁੱਲ ਇਕੱਠਾ ਕਰਕੇ ਅਸੀਂ ਸਾਰੇ ਜਣੇ ਹੌਲੀ ਹੌਲੀ ਜਿੰਨਾ ਕੁ ਸਾਥੋਂ ਬਣਦਾ ਅਸੀਂ ਉਹ ਰਾਹਤ ਸਮੱਗਰੀ ਜਿਹੜੀ ਭੇਜ ਰਹੇ ਹਾਂ। ਅਤੇ ਅੱਜ ਅਸੀਂ 500 ਬੈੱਡ, ਮੰਜੇ, ਮਤਲਬ 500 ਬੈੱਡ ਦਾ ਪੂਰਾ ਸਮਾਨ, 500 ਹੀ ਮੰਜੇ, 500 ਹੀ ਗੱਦੇ, 500 ਹੀ ਚਾਦਰਾਂ, 1000 ਸਿਰਹਾਣਾ, ਸਾਰਾ ਕੁਝ ਇਕੱਠਾ ਕਰਕੇ ਅਸੀਂ ਇਹ ਭੇਜ ਰਹੇ ਹਾਂ। ਅਤੇ ਇਹ ਸਿਲਸਿਲਾ ਲਗਾਤਾਰ ਜਾਰੀ ਆ ਔਰ ਅਸੀਂ ਲਗਾਤਾਰ ਇਹ ਭੇਜਦੇ ਰਹਾਂਗੇ। ਜਿੱਦਾਂ ਜਿੱਦਾਂ ਅਸੀਂ ਪਹਿਲਾਂ ਪੁੱਛਦੇ ਹਾਂ ਉੱਥੇ ਜਿਹੜੇ ਨੋਡਲ ਅਫਸਰ ਨੇ ਵੀ ਕਿਹੜੀ ਚੀਜ਼ ਦੀ ਜ਼ਰੂਰਤ ਆ, ਉਦੋਂ ਬਾਅਦ ਫਿਰ ਅਸੀਂ ਚੀਜ਼ ਆ ਜਿਹੜੀ ਉਹ ਇੱਥੋਂ ਭੇਜਦੇ ਹਾਂ।
ਸੈਂਟਰ ਦੀ ਸਰਕਾਰ ਤੋਂ ਬੜੀ ਉਮੀਦਾਂ ਕੀਤੀ ਜਾ ਰਹੀ ਸੀ ਕਿ ਬਹੁਤ ਕੁਝ ਮਿਲੇਗਾ, ਪਰ 1600 ਕਰੋੜ ਬੜੀ ਘੱਟ ਰਾਸ਼ੀ ਜਿਹੜੀ ਹੈਗੀ ਉਹਨਾਂ ਦੇ ਵੱਲੋਂ ਦਿੱਤੀ ਗਈ ਹੈ। ਕੀ ਕਹਿਣਾ ਚਾਹੁੰਦੇ?
ਦੇਖੋ, ਗੱਲ ਇਹ ਹੈ ਵੀ 15,000 ਕਰੋੜ ਰੁਪਏ ਦਾ ਨੁਕਸਾਨ ਘੱਟੋ ਘੱਟ ਹੋਇਆ ਔਰ 1600 ਕਰੋੜ ਰੁਪਏ ਉਹਦੇ ਵਿੱਚ ਕੁਛ ਵੀ ਨਹੀਂ ਹੈ। ਔਰ ਸਾਰੇ ਅਸੀਂ ਵੀ ਡਿਮਾਂਡ ਕਰ ਰਹੇ ਹਾਂ, ਸਾਰੇ ਲੋਕ ਵੀ ਕਹਿ ਰਹੇ ਨੇ ਵੀ ਇਹ ਜਿਹੜਾ ਪੈਸਾ ਹੈ ਬਹੁਤ ਘੱਟ ਆ, ਅਤੇ ਇਸ ਕਰਕੇ ਜਿਹੜੀ ਇੱਕ ਹੋਰ ਗ੍ਰਾਂਟ ਆ ਜਿਹੜੀ ਇਹ ਜਲਦੀ ਤੋਂ ਜਲਦੀ ਹੋਰ ਵੀ ਜਾਰੀ ਕੀਤੀ ਜਾਵੇ, ਤਾਂ ਕਿ ਸੜਕਾਂ ਟੁੱਟ ਗਈਆਂ, ਸਾਰਾ ਕੁਝ ਰਿਹਾ ਹੀ ਕੁਛ ਨਹੀਂ ਹੈ, ਅਤੇ ਇਸ ਕਰਕੇ ਉਹਨੂੰ ਨਵੇਂ ਸਿਰਿਓਂ ਸਾਰਾ ਕੁਝ ਖੜ੍ਹਾ ਕਰਨਾ ਹੈ, ਅਤੇ ਇਸ ਕਰਕੇ ਖੜ੍ਹਾ ਕਰਨ ਵਾਸਤੇ ਬਹੁਤ ਸਾਰੇ ਪੈਸਿਆਂ ਦੀ ਜ਼ਰੂਰਤ ਆ। ਅਤੇ ਇਸ ਵੇਲੇ ਕੇਂਦਰ ਨੂੰ ਅੱਗੇ ਹੋ ਕੇ ਸਾਹਮਣੇ ਆਉਣਾ ਚਾਹੀਦਾ, ਕਿਉਂਕਿ punjab ਆ ਜਿਹੜਾ ਸਾਰਿਆਂ ਨੂੰ ਪਤਾ ਹੈ ਬਈ ਮਤਲਬ ਅੱਧ ਤੋਂ ਵੱਧ ਆ ਜਿਹੜਾ ਉਹ ਅੰਨ ਦੇ ਵਿੱਚ, ਜਿਹੜਾ ਅੰਨ ਭੰਡਾਰ ਦੇ ਵਿੱਚ ਆਪਣਾ ਹਿੱਸਾ ਪਾਉਂਦਾ।
ਔਰ Punjab ਦਾ ਕਿਸਾਨ, Punjab ਦਾ ਮਜ਼ਦੂਰ ਦਿਨ ਰਾਤ ਲਾ ਕੇ ਪੇਟ ਭਰਦਾ ਪੂਰੇ ਹਿੰਦੁਸਤਾਨ ਦਾ। ਤੇ ਅੱਜ ਜਦੋਂ ਵਕਤ ਪਿਆ ਪੰਜਾਬੀਆਂ ਦੇ ਉੱਤੇ, ਤਾਂ ਮੈਂ ਇਹ ਸਮਝਦਾ ਵੀ ਸਾਰਾ ਦੇਸ਼ ਨੂੰ ਨਾਲ ਖੜ੍ਹਨਾ ਚਾਹੀਦਾ ਤੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨੂੰ ਜਿਹੜੀ ਇਹ ਰਕਮ ਆ, ਇਹ ਘੱਟੋ ਘੱਟ ਵੀ 4 ਤੋਂ 5 ਗੁਣਾ ਕਰਨੀ ਚਾਹੀਦੀ।
ਜਿਹੜੇ ਲੋਕ ਨੇ Punjab ਦੇ ਜਿਹੜੇ ਹੜ੍ਹਾਂ ਦੀ ਚਪੇਟ 'ਚ ਆ ਰਹੇ, ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੀ? ਬਹੁਤ ਪਰੇਸ਼ਾਨ ਨੇ।
ਉਹਨਾਂ ਨੂੰ ਸੁਨੇਹਾ ਹੈ ਵੀ ਸਾਰਾ Punjab ਨਹੀਂ, ਹਿੰਦੁਸਤਾਨ ਦੇ ਜਿੱਥੇ ਵੀ ਲੋਕ ਬੈਠੇ ਨੇ ਦੁਨੀਆ ਦੇ ਵਿੱਚ, ਸਾਰੇ ਤੁਹਾਡੇ ਨਾਲ ਨੇ। ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ, ਕਿਸੇ 'ਤੇ ਵੀ ਕੋਈ ਇੱਦਾਂ ਦੀ ਵਕਤ ਆ ਸਕਦਾ। ਇਹ ਕੁਦਰਤ ਦਾ ਕਰੋਪ ਸੀ, ਕੁਦਰਤ ਦੀ ਕਰੋਪੀ ਆ ਤੇ ਇਸ ਕਰਕੇ ਡਰਨਾ ਨਹੀਂ। ਡਰਨ ਵਾਲੀ ਕੌਮ ਹੀ ਨਹੀਂ ਹੈਗੀ, ਪੰਜਾਬੀ ਕੌਮ ਹੀ ਨਹੀਂ ਡਰਨ ਵਾਲੇ, ਇਹ ਤਾਂ ਜੇਰੇ ਵਾਲੇ ਲੋਕ ਨੇ। ਪਰ ਫਿਰ ਵੀ ਅਸੀਂ ਇਹ ਉਹਨਾਂ ਨੂੰ ਯਕੀਨ ਦਿਵਾਉਂਦੇ ਵੀ ਅਸੀਂ ਤੁਹਾਡੇ ਨਾਲ ਆ। ਜੋ ਵੀ ਅਸੀਂ ਸੇਵਾ ਕਰਦੇ ਹੋਏ ਤਨ ਮਨ ਧਨ ਦੇ ਨਾਲ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ ਤੇ ਸੇਵਾ ਅਸੀਂ ਜਿਹੜੀ ਉਹ ਕਰਾਂਗੇ।